ਰਾਜਵੀਰ ਜਵੰਦਾ ਦਾ ਵੀ ਇਹੀ ਹੈ, ਚੰਗਾ ਹੱਟਾ ਕੱਟਾ ਤਕੜਾ ਮੁੰਡਾ ਹੈ।
ਹਾਂ।
Will power naturally ਉਹਦੀ ਵੀ ਸਟਰੋਂਗ ਹੋਊਗੀ ਜਿਹੜਾ ਇੰਨੇ ਦਿਨ ਤੋਂ ਲੜ ਰਿਹਾ। ਡਾਕਟਰ ਵੀ ਚਲੋ ਆਪਣੀ ਪੂਰੀ ਵਾਹ ਲਾ ਰਹੇ ਨੇ, ਪਰ ਅਰਦਾਸਾਂ ਦੇਖੋ, ਅਰਦਾਸ ਕਿਸੇ ਤਾਂ ਰੱਬ ਸੁਣਦਾ ਹੀ ਹੈ। ਹੁਣ ਈਵਨ ਮੈਂ ਵੀ ਜਦੋਂ ਵੀ ਮੈਂ ਖੋਲਦੀ ਹਾਂ, ਮੈਂ ਸਿਰਫ ਹਾਲ ਚਾਲ ਦੇਖਣ ਲਈ, ਉਹਨੇ ਵੀ ਕੋਈ ਨਵੀਂ ਇਹੋ ਜਿਹੀ ਅਪਡੇਟ ਕਿੱਦਾਂ ਮਾੜੀ ਨਾ ਅਪਡੇਟ ਨਾ ਹੋਵੇ, ਉਦੋਂ ਕਹਿੰਦਾ ਬਾਬਾ ਜੀ ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੋ। ਮੈਂ ਵੀ ਇਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਜਦੋਂ ਉਹਦੇ ਨਾਲ ਗਾਣਾ ਸੁਣ ਦਿੱਲੀਏ, ਹਾਂ, ਉੱਥੋਂ ਮੈਨੂੰ ਜ਼ਿਆਦਾ ਮਤਲਬ ਅੱਛਾ ਲੱਗਿਆ, ਬੜੀ ਆਵਾਜ਼ ਦੇ ਵਿੱਚ ਉਹ।
ਹਾਂ ਹਾਂ ਹਾਂ। ਹੂੰ।
ਉਸ ਤੋਂ ਬਾਅਦ ਫਿਰ ਸਿੰਗਰ ਹੈ।
ਨਾਨ ਕੰਟਰੋਵਰਸ਼ੀਅਲ ਸਿੰਗਰ ਹੈ।
ਮੈਂ ਤਾਂ ਅਰਦਾਸ ਬੇਟਾ ਆਪਣੇ ਦਿਨ ਚ ਕਿੰਨੀ ਵਾਰ ਕਰਦੀ ਹਾਂ, ਜਦੋਂ ਵੀ ਮੈਂ ਆਪਣਾ ਫੋਨ ਖੋਲਦੀ ਹਾਂ, ਮੈਂ ਉਸ ਬੱਚੇ ਦੀ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੋ। ਮੈਨੂੰ ਲੱਗ ਰਿਹਾ ਸੀ ਕਿ ਠੀਕ ਹੋਣਗੇ।
ਹੂੰ
ਸਗੋਂ ਜਿਹੜਾ ਕੋਈ ਜਾਂਦਾ ਸੀ ਇਹਨਾਂ ਵਿਜ਼ਿਟ ਕਰਨ, ਉਹ ਕਹਿੰਦਾ ਸੀ ਇਹਨਾਂ ਤਾਂ ਕੁਛ ਹੈ ਨਹੀਂ, ਵੀ ਠੀਕ ਕਿੱਦਾਂ ਹੋਣਗੇ।
ਹੂੰ
ਮੈਂ ਉਹਨਾਂ ਨੂੰ ਹੱਸ ਕੇ ਮਿਲਦੀ ਸੀ ਵੀ ਨਹੀਂ ਠੀਕ ਹੋਣਗੇ। ਮੈਂ ਡਾਕਟਰ ਨੂੰ ਵੀ ਕਹਿੰਦੀ ਸੀ ਡਾਕਟਰ ਸਾਹਿਬ ਜੌਬ ਕਰਨਗੇ, ਠੀਕ ਹੋਣਗੇ।
ਤਾਂ ਇੱਕ ਟਰੱਕ ਦੇ ਪਿੱਛੇ ਇੱਕ ਟਰੱਕ ਆ ਰਿਹਾ ਸੀਗਾ, ਉਹਨੇ ਬਿਨਾਂ ਡਿੱਪਰ ਦਿੱਤੇ ਹੀ ਗੱਡੀ ਅੱਗੇ ਕਰ ਲਈ ਤੇ ਇਧਰੋਂ ਮੇਰੀ ਗੱਡੀ ਆ ਰਹੀ ਤੇ ਉਹ ਸਿੱਧੀ ਗੱਡੀ ਇੱਕ ਦੂਸਰੇ 'ਚ ਵੱਜ ਗਈ ਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ।
ਹੂੰ ਹੂੰ
ਫਿਰ ਮੈਨੂੰ ਨਹੀਂ ਪਤਾ ਵੀ ਕੀ ਹੋਇਆ।
ਅਸੀਂ ਰਿਕੁਐਸਟ ਕੀਤੀ, ਅਸੀਂ ਕਿਹਾ ਡਾਕਟਰ ਸਾਹਿਬ ਤੁਸੀਂ ਇੱਕ ਵਾਰ ਤਾਂ ਨਾ ਸ਼ਿਫਟ ਕਰ ਲਓ।
ਹੂੰ
ਉਹ ਕਹਿੰਦੇ ਮੈਂ ਕਿਸੇ ਮਰੀਜ਼ ਦਾ ਬੈੱਡ ਨਹੀਂ ਖਰਾਬ ਕਰਨਾ ਚਾਹੁੰਦਾ, ਹੋਰ ਕਿਸੇ ਦੀ ਲਾਈਫ ਨਾਲ ਨਹੀਂ ਖੇਡਣਾ ਚਾਹੁੰਦਾ, ਕਿਉਂਕਿ ਇਹਨਾਂ ਨੇ ਹਾਂਜੀ ਇਹਨਾਂ ਨੇ ਸਰਵਾਈਵ ਨਹੀਂ ਕਰਨਾ।
ਹੂੰ। ਇਹ ਡਾਕਟਰ ਸਾਹਿਬ ਦੀ ਵਰਡਿੰਗ ਸੀ।
ਨੌ ਕੁ ਦਿਨਾਂ ਬਾਅਦ ਡਾਕਟਰ ਨੇ ਆਈਸੀਯੂ ਦਾ ਦਰਵਾਜ਼ਾ ਖੋਲ੍ਹਿਆ, ਮੈਨੂੰ ਬੁਲਾਇਆ, ਕਹਿੰਦੇ ਮੈਡਮ ਸ਼ਾਇਦ ਸ਼ਾਇਦ ਥੋੜ੍ਹੀ ਜਿਹੀ ਉਮੀਦ ਸਾਨੂੰ ਜੇ, ਪਰ ਅਸੀਂ ਪੱਕਾ ਨਹੀਂ ਕਹਿ ਸਕਦੇ ਜੀ। ਡਾਕਟਰ ਕਹਿੰਦੇ ਠੀਕ ਹੋ ਵੀ ਜਾਂਦਾ ਤਾਂ ਬੈੱਡ ਤੇ ਰਹਿਣਗੇ।
ਹੂੰ
ਚਲੋ ਹੁਣ ਤੁਹਾਡੇ ਸਾਹਮਣੇ ਨੇ। ਡੇਢ ਮਹੀਨਾ, ਡੇਢ ਕੇ ਕੁਛ ਦਿਨ ਉੱਪਰ ਵੈਂਟੀਲੇਟਰ ਤੇ ਰਹੇ। ਦੋ ਮਹੀਨਿਆਂ ਬਾਅਦ ਇਹਨਾਂ ਨੇ ਫਿਰ ਨਾ ਮਤਲਬ ਜਿਹੜੀ ਰੇਲਿੰਗ ਹੁੰਦੀ ਹੈ ਨਾਲ ਬੈੱਡ ਦੇ, ਉਹ ਫੜ ਕੇ ਐ ਹਿਲਾਈ।
ਹੂੰ। ਇੱਕਦਮ।
ਹਾਂ, ਮੈਨੂੰ ਡਾਕਟਰ ਕਹਿੰਦੇ ਕਹਿੰਦੇ ਮੈਡਮ ਗਰੇਵਾਲ ਸਾਹਿਬ ਨੂੰ ਹੋਸ਼ ਆ ਗਿਆ।
ਡਾਕਟਰ ਕਹਿੰਦੇ ਵੀ ਇਹ ਨੌਕਰੀ ਨਹੀਂ ਕਰ ਸਕਦੇ।
ਹੂੰ
ਇਹ ਤਾਂ ਗੱਲ ਮੈਂ ਕਦੇ ਸੋਚੀ ਨਹੀਂ। ਮੈਂ ਜਦੋਂ ਆ ਗਿਆ, ਮੈਂ ਉੱਦਾਂ ਹੀ ਸ਼ੁਰੂ ਕਰ ਲਈ ਜਿੱਦਾਂ ਪਹਿਲਾਂ ਨੌਕਰੀ ਕਰਦਾ ਸੀ।
ਹੂੰ। ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਆ ਗਗਨ ਸ਼ੁਕਲਾ। ਅਗਰ ਜ਼ਿੰਦਗੀ ਦੇ ਵਿੱਚ ਕੁਝ ਕਰ ਗੁਜ਼ਰਨ ਦੀ ਤਮੰਨਾ ਹੋਵੇ ਤਾਂ ਪੂਰੀ ਕਾਇਨਾਤ ਤੁਹਾਡੀ ਮਦਦ ਕਰਦੀ ਹੈ। ਅਗਰ ਤੁਸੀਂ ਕੁਝ ਠਾਣ ਲਓ ਤਾਂ ਫਿਰ ਉਹ ਹੋ ਕੇ ਰਹਿੰਦਾ ਹੈ। ਇਹ ਮੈਂ ਕਿਉਂ ਕਹਿ ਰਿਹਾ, ਇਹ ਬਹੁਤ ਸਾਰੀਆਂ ਚੀਜ਼ਾਂ ਅੱਜ ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਇਸ ਗੱਲ ਨਾਲ ਕੜੀ ਨਾਲ ਕੜੀ ਜੋੜਨ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦਿੰਦਾ ਕਿ ਰਾਜਵੀਰ ਜਵੰਦਾ ਜਿਹੜੇ ਨੇ ਉਹ ਕਈ ਦਿਨ ਤੋਂ ਫੋਰਟਿਸ ਹਸਪੀਟਲ ਦੇ ਵਿੱਚ ਕ੍ਰਿਟੀਕਲ ਸਟੇਜ ਦੇ ਵਿੱਚ ਨੇ, ਪਰ ਮੇਰੇ ਨਾਲ ਇਸ ਵੇਲੇ ਗੱਲਬਾਤ ਦੇ ਲਈ ਜੀਪੀਐਸ ਗਰੇਵਾਲ ਸਾਹਿਬ ਨੇ, ਸਾਬਕਾ ਆਈਜੀ ਸਾਹਿਬ ਨੇ ਤੇ ਉਹਨਾਂ ਦੇ ਧਰਮ ਪਤਨੀ ਬੈਠੇ ਨੇ। ਮੈਂ ਇਹਨਾਂ ਕੋਲ ਕਿਉਂ ਆਇਆ ਤੇ ਰਾਜਵੀਰ ਜਵੰਦਾ ਦਾ ਜ਼ਿਕਰ ਕਿਉਂ ਕੀਤਾ, ਇਹ ਵੀ ਕੋਈ ਇੱਕ ਕਨੈਕਸ਼ਨ ਹੈ।
ਗੱਲਬਾਤ ਕਰਾਂਗੇ। ਗਰੇਵਾਲ ਸਾਹਿਬ ਦਾ ਇੱਕ ਹਾਦਸਾ ਹੁੰਦਾ, ਬਹੁਤ ਵੱਡਾ ਹਾਦਸਾ ਹੁੰਦਾ। ਮਿਸਿਸ ਗਰੇਵਾਲ ਸਾਡੇ ਨਾਲ ਨੇ, ਉਹਨਾਂ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ, ਗਰੇਵਾਲ ਸਾਹਿਬ ਦਾ ਵੀ ਰਿਐਕਸ਼ਨ ਲਵਾਂਗੇ। ਮੈਮ, ਪਹਿਲਾਂ ਤਾਂ ਦਰਸ਼ਕਾਂ ਦੇ ਤੁਹਾਨੂੰ ਰੂਬਰੂ ਕਰਾਵਾਂ, ਤੁਹਾਨੂੰ ਤੇ ਤੁਹਾਡੀ ਮਿਹਨਤ ਨੂੰ ਸਲਾਮ ਹੈ ਜੀ।
ਮੇਰੇ ਬੱਚੇ ਹੁਣ ਮੈਨੂੰ ਕਹਿਣਗੇ ਆਇਰਨ ਲੇਡੀ, ਈਵਨ ਮੇਰੀਆਂ ਫਰੈਂਡਸ ਵੀ, ਮੇਰੇ ਬੱਚੇ ਮੈਨੂੰ ਹਮੇਸ਼ਾ ਕਹਿਣਗੇ ਆਇਰਨ ਲੇਡੀ।
ਹੂੰ ਹੂੰ ਇਹ ਵਾਕਈ ਤੁਸੀਂ ਆਇਰਨ ਲੇਡੀ ਹੋ।
ਮੈਂ ਕਦੇ ਮਤਲਬ ਢਹਿੰਦੀ ਕਲਾ ਵਾਲੀ ਗੱਲ ਨਹੀਂ ਕੀਤੀ ਵੀ ਐਦਾਂ ਹੋ ਜਾਊਗਾ ਜਾਂ ਆਹ ਹੋ ਜਾਊਗਾ।
ਹੂੰ
ਮੈਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹਾਂ, ਪੋਜ਼ਿਟਿਵ ਰਹਿੰਦੀ ਹਾਂ ਹਮੇਸ਼ਾ। ਇੱਕ ਸਾਡੀ will power ਬਹੁਤ ਸਟਰੋਂਗ ਹੈ।
ਹੂੰ
ਡਾਕਟਰ ਜਦੋਂ ਇਹ ਸੀਗੇ, ਉਹ ਕਹਿੰਦੇ ਸੀ ਵੀ ਜਾਂ ਲੋਕਾਂ ਦੀਆਂ ਦੁਆਵਾਂ ਤੇ ਜਾਂ ਇਹਨਾਂ ਦੀ will power, ਦੋਨੋਂ ਚੀਜ਼ਾਂ।
ਹੂੰ
ਹੁਣ ਰਾਜਵੀਰ ਜਵੰਦਾ ਦਾ ਵੀ ਇਹੀ ਹੈ, ਚੰਗਾ ਹੱਟਾ ਕੱਟਾ ਤਕੜਾ ਮੁੰਡਾ ਹੈ, Will power naturally ਉਹਦੀ ਵੀ ਸਟਰੋਂਗ ਹੋਊਗੀ ਜਿਹੜਾ ਇੰਨੇ ਦਿਨ ਤੋਂ ਲੜ ਰਿਹਾ।
ਹਾਂ। ਅੱਛਾ, ਮੈਂ ਸ਼ੁਰੂ ਤੋਂ ਕੁਝ ਜਾਣਨਾ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਤਾਂ ਦੱਸੋਗੇ ਕਿ ਗਰੇਵਾਲ ਸਾਹਿਬ ਦਾ ਹਾਦਸਾ ਕਿਵੇਂ ਹੋਇਆ? ਤਾਂ ਗਰੇਵਾਲ ਸਾਹਿਬ ਵੀ ਤੁਸੀਂ ਦੱਸੋ ਕਿ ਤੁਹਾਡਾ ਹਾਦਸਾ ਕਿਵੇਂ ਹੋਇਆ?
ਐਕਚੁਅਲੀ ਮੈਂ ਗਿਆ ਸੀਗਾ ਇਨਕੁਆਇਰੀ ਕਰਨ ਹੈੱਡ ਕਨਸਟੇਬਲ ਤੇ ਕਨਸਟੇਬਲ ਦੀ, ਜਿਹੜੇ ਪੰਜੌਰ ਵੱਲ ਲੱਗੇ ਹੋਏ ਸੀਗੇ।
ਹੂੰ
ਤਾਂ ਉੱਥੋਂ ਮੈਂ ਗਿਆਰਾਂ ਕੁ ਵਜੇ ਉਹਨਾਂ ਕੋਲ ਪਹੁੰਚਿਆ ਤੇ ਸ਼ਾਮ ਦੇ ਛੇ ਕੁ ਵਜੇ ਤੱਕ ਮੈਂ ਇਨਕੁਆਇਰੀ ਕੰਪਲੀਟ ਕਰਕੇ ਸਾਢੇ ਛੇ ਵਜੇ ਉੱਥੋਂ ਚੱਲ ਪਿਆ।
ਹੂੰ
ਤੇ ਫਿਰ ਮੇਰਾ ਇੱਕ ਦੋਸਤ ਸੀ, ਉਹਦੇ ਕੋਲ ਥੋੜ੍ਹਾ ਚਿਰ ਠਹਿਰਿਆ ਮੈਂ ਚੰਡੀਗੜ੍ਹ।
ਹੂੰ
ਤੇ ਫਿਰ ਜਦੋਂ ਸਾਢੇ ਕੁ ਸੱਤ ਵਜੇ ਦੇ ਕਰੀ- ਨੇੜੇ ਅਸੀਂ ਛੱਤਬੀੜ ਕੋਲੇ ਸੀਗੇ ਤਾਂ ਹਨੇਰਾ ਹੋ ਗਿਆ ਸੀ, ਲਾਈਟਾਂ ਜਗ ਪਈਆਂ ਸੀ ਗੱਡੀਆਂ ਦੀਆਂ।
ਹੂੰ ਹੂੰ
ਤਾਂ ਇੱਕ ਟਰੱਕ ਦੇ ਪਿੱਛੇ ਇੱਕ ਟਰੱਕ ਆ ਰਿਹਾ ਸੀਗਾ, ਉਹਨੇ ਬਿਨਾਂ ਡਿੱਪਰ ਦਿੱਤੇ ਹੀ ਗੱਡੀ ਅੱਗੇ ਕਰ ਲਈ ਤੇ ਇਧਰੋਂ ਮੇਰੀ ਗੱਡੀ ਆ ਰਹੀ ਤੇ ਉਹ ਸਿੱਧੀ ਗੱਡੀ ਇੱਕ ਦੂਸਰੇ 'ਚ ਵੱਜ ਗਈ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ। ਫਿਰ ਮੈਨੂੰ ਨਹੀਂ ਪਤਾ ਵੀ ਕੀ ਹੋਇਆ। ਉਸ ਤੋਂ ਬਾਅਦ ਵਾਲੀ ਕਹਾਣੀ ਸਾਰੀ ਮੇਰੀ ਵਾਈਫ ਨੂੰ ਪਤਾ ਹੈ।
ਮੈਮ, ਦੱਸੋਗੇ ਕਿਸ ਤਰ੍ਹਾਂ ਉਸ ਤੋਂ ਬਾਅਦ ਕਿਵੇਂ ਰਿਹਾ, ਕਿ ਕਿਸ ਤਰ੍ਹਾਂ ਹਸਪੀਟਲਾਈਜ਼ ਹੋਏ ਉਸ ਤੋਂ ਬਾਅਦ?
ਇਸ ਤੋਂ ਬਾਅਦ ਸਾਡੇ ਗਨਮੈਨ ਸੀਗੇ ਜੀ ਨਾਲ, ਸੱਟਾਂ ਤਾਂ ਉਹਨਾਂ ਨੂੰ ਵੀ ਲੱਗੀਆਂ ਸੀਗੀਆਂ, ਉਹ ਪਟਿਆਲੇ ਨੂੰ ਲੈ ਕੇ ਆ ਰਹੇ ਸੀ।
ਹੂੰ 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 ਹੂੰ
ਫਿਰ ਦੋ ਲੜਕੇ ਗਏ, ਸਾਡੇ ਗਨਮੈਨ ਨੇ ਗਨ ਅੱਗੇ ਕਰਕੇ ਗੱਡੀ ਰੋਕੀ ਉਹਨਾਂ ਦੀ, ਕਿਉਂਕਿ ਗੱਡੀ ਵੀ ਉਸ ਟਾਈਮ ਹੈ ਸੀ, ਨਹੀਂ ਕੋਈ ਰੁਕਦਾ ਸੀਗਾ।
ਹੂੰ ਹੂੰ
ਉਹਨੂੰ ਦੱਸਿਆ ਵੀ ਐਸਪੀ ਸਾਹਿਬ ਨੇ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ
ਫਿਰ ਉਹ ਪਾ ਕੇ ਲੈ ਕੇ ਗਏ ਆਪਣੀ ਕਾਰ ਦੇ ਵਿੱਚ।
ਉਹਨਾਂ ਨੇ ਕਿਹਾ ਵੀ
ਫਿਰ ਇਹਨਾਂ ਦੀ ਗੱਡੀ ਦਾ ਜੀਪ ਦਾ ਐਕਸੀਡੈਂਟ, ਆਪ ਡਰਾਈਵ ਕਰ ਰਹੇ ਸੀਗੇ, ਗਨਮੈਨ ਪਿੱਛੇ ਬੈਠੇ ਸੀ।
ਅੱਛਾ।
ਹਾਂਜੀ ਹਾਂ।
ਹੂੰ
ਫਿਰ ਉਹ ਲੈ ਕੇ ਚੰਡੀਗੜ੍ਹ ਲੈ ਕੇ ਗਏ।
ਹੂੰ
ਮੈਨੂੰ ਫਿਰ ਕੋਈ ਦੋ ਕੁ ਵਜੇ ਸਾਡੇ ਹੈੱਡਕੁਆਟਰ ਤੋਂ ਫੋਨ ਆਇਆ ਕਿ ਮੈਡਮ ਐਸਪੀ ਸਾਹਿਬ ਦਾ ਐਕਸੀਡੈਂਟ ਹੋ ਗਿਆ ਜੀ, ਸੀਰੀਅਸ ਨੇ।
ਹੂੰ ਹੂੰ
ਫਿਰ ਉਹਨਾਂ ਨੇ ਫੋਰਸ ਭੇਜਤੀ, ਡਰਾਈਵਰ ਭੇਜਤਾ, ਉਹ ਮੈਨੂੰ, ਮੇਰੇ ਮਦਰ ਇਨ ਲਾ ਨੂੰ, ਮੇਰੇ ਬ੍ਰਦਰ ਇਨ ਲਾ ਨੂੰ, ਅਸੀਂ ਚਲੇ ਗਏ ਚੰਡੀਗੜ੍ਹ। ਜਦੋਂ ਅਸੀਂ ਪੀਜੀਆਈ ਚ ਗਏ ਤਾਂ ਇਹ ਉਹਦੇ 'ਚ ਸੀਗੇ, ਐਮਰਜੈਂਸੀ ਸੀ।
ਹੂੰ
ਤਾਂ ਮੈਂ ਦੱਸਿਆ ਵੀ ਕਿੱਦਾਂ ਪਏ ਹੋਏ ਸੀਗੇ। ਅਸੀਂ ਡਾਕਟਰ ਨੂੰ ਕਿਹਾ ਵੀ ਇਹਨੂੰ ਕਿਸੇ ਆਈਸੀਯੂ ਸ਼ਿਫਟ ਕਰ ਦਿਓ। ਉਹ ਕਹਿੰਦੇ ਨਹੀਂ, ਇਹਨਾਂ ਨੇ ਸਰਵਾਈਵ ਨਹੀਂ ਕਰਨਾ, ਠੀਕ ਹੈ, ਅਸੀਂ ਇੱਥੇ ਕੇਅਰ ਕਰ ਰਹੇ ਹਾਂ ਇਹਨਾਂ ਦੀ।
ਹੂੰ ਹੂੰ
ਦੋ ਕੁ ਦਿਨਾਂ ਬਾਅਦ ਅਸੀਂ ਰਿਕੁਐਸਟ ਕੀਤੀ, ਉਸਕੇ ਡਾਕਟਰ ਸਾਹਿਬ ਤੁਸੀਂ ਇੱਕ ਵਾਰ ਤਾਂ ਇਹਨੂੰ ਸ਼ਿਫਟ ਕਰ ਦਿਓ।
ਹੂੰ
ਉਹ ਕਹਿੰਦੇ ਮੈਂ ਕਿਸੇ ਮਰੀਜ਼ ਦਾ ਬੈੱਡ ਨਹੀਂ ਖਰਾਬ ਕਰਨਾ ਚਾਹੁੰਦਾ, ਹੋਰ ਕਿਸੇ ਦੀ ਲਾਈਫ ਨਾਲ ਨਹੀਂ ਖੇਡਣਾ ਚਾਹੁੰਦਾ, ਕਿਉਂਕਿ ਇਹਨਾਂ ਨੇ, ਹਾਂਜੀ, ਇਹਨਾਂ ਨੇ ਸਰਵਾਈਵ ਨਹੀਂ ਕਰਨਾ।
ਹੂੰ ਇਹ ਡਾਕਟਰ ਸਾਹਿਬ ਦੀ ਵਰਡਿੰਗ ਸੀ। ਹੂੰ
ਚਲੋ ਸਾਨੂੰ ਬਹੁਤ ਰਿਕੁਐਸਟ ਕਰਨ ਤੇ ਬੈੱਡ ਮਿਲ ਗਿਆ।
ਹੂੰ
ਬੈੱਡ ਮਿਲ ਗਿਆ ਤਾਂ ਉਹ ਵੀ ਡਾਕਟਰ ਬਾਰਾਂ ਘੰਟੇ, ਚੌਵੀ ਘੰਟੇ ਹੈ, ਅਠਤਾਲੀ ਘੰਟੇ। ਸਾਨੂੰ ਤਾਂ ਹੁਣ ਇੱਕ ਇੱਕ ਮਿੰਟ ਕੱਢਣਾ ਔਖਾ ਸੀਗਾ।
ਹਾਂ
ਬਹੱਤਰ ਘੰਟੇ, ਬਹੱਤਰ ਘੰਟਿਆਂ ਬਾਅਦ ਵੀ ਡਾਕਟਰ ਕਹਿੰਦੇ ਨਹੀਂ, ਕੋਈ ਰਿਸਪੌਂਸ ਨਹੀਂ ਹੈ, ਵੀ ਚਲੋ ਤੁਹਾਡੀ ਹੁਣ ਉਹ ਹੈਗੀ, ਰੱਖਦੇ ਹਾਂ ਇੱਥੇ।
ਹੂੰ ਹੂੰ
ਵੈਂਟੀਲੇਟਰ ਤੇ ਸੀਗੇ। ਨੌ ਕੁ ਦਿਨਾਂ ਬਾਅਦ ਡਾਕਟਰ ਨੇ ਆਈਸੀਯੂ ਦਾ ਦਰਵਾਜ਼ਾ ਖੋਲ੍ਹਿਆ, ਮੈਨੂੰ ਬੁਲਾਇਆ, ਕਹਿੰਦੇ ਮੈਡਮ ਸ਼ਾਇਦ ਸ਼ਾਇਦ ਥੋੜੀ ਜਿਹੀ ਉਮੀਦ ਸਾਨੂੰ ਜੇ, ਪਰ ਅਸੀਂ ਪੱਕਾ ਨਹੀਂ ਕਹਿ ਸਕਦੇ ਜੀ ਵੀ।
ਹੂੰ
ਫਿਰ ਤਾਂ ਬੇਟਾ ਅੱਜ ਹੋਰ ਕੱਲ ਕੁਛ ਹੋਰ, ਫਰਕ ਪੈਂਦਾ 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 ਪੈਂਦਾ।
ਪਰ ਮੈਂ ਇੱਕ ਚੀਜ਼, ਇੱਕ ਸਵਾਲ ਲੈਣਾ ਚਾਹੁੰਦਾ ਹਾਂ। ਤੁਸੀਂ ਕਿਹਾ ਚੌਵੀ ਘੰਟੇ, ਛੱਤੀ ਘੰਟੇ, ਅੜਤਾਲੀ, ਬਹੱਤਰ, ਡਾਕਟਰ ਕਹਿੰਦੇ ਆ ਵੀ ਅਸੀਂ ਬੈੱਡ ਦੇਣਾ ਨਹੀਂ ਹੈਗਾ, ਇਹਨਾਂ ਨੇ ਸਰਵਾਈਵ ਕਰਨਾ ਹੈ ਨਹੀਂ।
ਹੂੰ ਹੂੰ
ਤੁਹਾਨੂੰ ਇਹ ਕਿਵੇਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਦੀ ਇਹਨਾਂ ਦੀ ਕੰਡੀਸ਼ਨ ਸੀਗੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇਹ ਠੀਕ ਹੋਣਗੇ, ਇਹ ਤੁਹਾਨੂੰ ਕਿਵੇਂ?
ਹਾਂਜੀ ਹਾਂ ਹਾਂ ਹਾਂਜੀ ਹਾਂ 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 ਮੈਨੂੰ ਲੱਗ ਰਿਹਾ ਸੀ ਕਿ ਠੀਕ ਹੋਣਗੇ।
ਹੂੰ
ਸਗੋਂ ਜਿਹੜਾ ਕੋਈ ਜਾਂਦਾ ਸੀ ਇਹਨਾਂ ਵਿਜ਼ਿਟ ਕਰਨ, ਉਹ ਕਹਿੰਦਾ ਸੀ ਇਹਨਾਂ ਤਾਂ ਕੁਛ ਹੈ ਨਹੀਂ, ਵੀ ਠੀਕ ਕਿੱਦਾਂ ਹੋਣਗੇ।
ਹੂੰ
ਮੈਂ ਉਹਨੂੰ ਹੱਸ ਕੇ ਮਿਲਦੀ ਸੀ ਵੀ ਨਹੀਂ ਠੀਕ ਹੋਣਗੇ। ਮੈਂ ਡਾਕਟਰ ਨੂੰ ਵੀ ਕਹਿੰਦਾ ਸੀ ਡਾਕਟਰ ਸਾਹਿਬ ਜੌਬ ਕਰਨਗੇ, ਠੀਕ ਹੋਣਗੇ।
ਹੂੰ
ਡਾਕਟਰ ਕਹਿੰਦੇ ਠੀਕ ਹੋ ਵੀ ਜਾਂਦੇ ਤਾਂ ਬੈੱਡ ਤੇ ਰਹਿਣਗੇ।
ਹੂੰ
ਚਲੋ ਹੁਣ ਤੁਹਾਡੇ ਸਾਹਮਣੇ ਨੇ।
ਅੱਛਾ ਮੈਮ, ਐਡੀ ਵੱਡੀ ਲੜਾਈ ਲੜੀ ਕਿਵੇਂ ਤੁਸੀਂ? ਬੀਇੰਗ ਅ ਲੇਡੀ ਅਗਰ ਮੈਂ ਜ਼ਿਕਰ ਕਰਾਂ ਤਾਂ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਤਾਂ ਇਹ ਚੀਜ਼ ਸਰਵਾਈਵ ਕਿਵੇਂ ਕਰਿਆ? ਅਗਰ ਦੇਖਿਆ ਜਾਵੇ ਤਾਂ ਕਿਹੜੀ ਕਿਹੜੀ ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਤੁਹਾਨੂੰ ਤੁਸੀਂ ਡਿਊਰਿੰਗ ਇਹ ਪੀਰੀਅਡ ਤੁਸੀਂ ਫੇਸ ਕੀਤੇ?
ਜਿਵੇਂ ਮੇਰੇ ਭੈਣਾਂ ਭਰਾਵਾਂ ਦੀਆਂ, ਮੇਰੇ ਰਿਸ਼ਤੇਦਾਰਾਂ ਦੀਆਂ ਜਾਂ ਇਹਨਾਂ ਫੋਰਸ ਦੀਆਂ, ਉਹਨਾਂ ਸਾਥ ਬਹੁਤ ਰਿਹਾ ਸਾਡੇ ਨਾਲ।
ਹੂੰ
ਮਤਲਬ ਮੈਂ ਕਦੇ ਵੀ ਇਕੱਲੀ ਨਹੀਂ ਰਹੀ ਕਿ ਮੈਂ ਇਕੱਲੀ ਲੜ ਰਹੀ ਹਾਂ।
ਹੂੰ
ਨਾਲ ਸੀ ਮੇਰੇ ਸਾਰੇ, ਮੇਰੀ ਹੈਲਪ ਤੇ ਸੀਗੇ।
ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਮੁਸ਼ਕਲਾਂ ਨੈਚੁਰਲੀ ਬਹੁਤ ਆਈਆਂ।
ਹੂੰ
ਫਿਰ ਮੈਂ ਆਪਣੇ ਆਪ ਉਹਨਾਂ ਨੂੰ ਤਕੜਾ ਕਰ ਲਿਆ ਕਿ ਮੇਰੇ ਬੱਚੇ ਡਲਹੌਜ਼ੀ ਪੜ੍ਹਦੇ ਸੀਗੇ, ਕਿ ਮੈਂ ਬੱਚਿਆਂ ਨੂੰ ਵੀ ਵਾਪਸ ਨਹੀਂ ਬੁਲਾਉਣਾ, ਬੱਚੇ ਮੇਰੇ ਉੱਥੇ ਹੀ ਪੜ੍ਹਨਗੇ।
ਹੂੰ ਹੂੰ
ਮੈਂ ਇੰਨਾ ਮਜ਼ਬੂਤ ਹੋਈ ਕਿ ਮੈਂ ਇਹਨਾਂ ਨੂੰ ਕੱਢਣਾ ਇੱਥੋਂ,
ਹੂੰ
ਮਤਲਬ ਕਿ ਮੈਂ ਠੀਕ ਕਰਨਾ ਹੈ।
ਇਹ ਤੁਸੀਂ ਧਾਰ ਲਿਆ ਸੀ?
ਮੈਂ ਧਾਰ ਲਿਆ ਸੀ, ਹਾਂਜੀ ਹਾਂ ਹਾਂ। ਉਸ ਤੋਂ ਬਾਅਦ ਫਿਰ ਦੋ ਕੁ ਮਹੀਨਿਆਂ ਬਾਅਦ ਜੋ ਉਹਨਾਂ ਨੂੰ ਮਤਲਬ ਹੋਸ਼ ਆਇਆ।
ਕਿੰਨੀ ਦੇਰ ਬਾਅਦ ਹੋਸ਼ ਚ ਆਏ ਸੀ?
ਦੋ ਮਹੀਨਿਆਂ ਬਾਅਦ ਕੋਮੇ ਚ, ਕੋਮੇ ਚੋਂ ਨਹੀਂ ਜੀ, ਡੇਢ ਮਹੀਨਾ, ਡੇਢ ਕੇ ਕੁਝ ਦਿਨ ਉੱਪਰ ਵੈਂਟੀਲੇਟਰ ਤੇ ਰਹੇ।
ਦੋ ਮਹੀਨੇ ਵੈਂਟੀਲੇਟਰ ਤੇ ਰਹੇ? ਹਾਂ ਹਾਂ
ਦੋ ਮਹੀਨਿਆਂ ਬਾਅਦ ਇਹਨਾਂ ਨੇ ਫਿਰ ਨਾ ਮਤਲਬ ਜਿਹੜੀ ਰੇਲਿੰਗ ਹੁੰਦੀ ਹੈ ਨਾਲ ਬੈੱਡ ਦੇ, ਉਹ ਫੜ ਕੇ ਐ ਹਿਲਾਈ
ਹੂੰ ਇੱਕਦਮ?
ਹਾਂ।
ਹੂੰ
ਮੈਨੂੰ ਡਾਕਟਰ ਕਹਿੰਦੇ, ਕਹਿੰਦੇ ਮੈਡਮ ਗਰੇਵਾਲ ਸਾਹਿਬ ਨੂੰ ਹੋਸ਼ ਆ ਗਿਆ।
ਹੂੰ
ਮੈਂ ਕਿਹਾ, ਕਹਿੰਦੇ ਐ ਇੰਨਾ ਨਹੀਂ ਅਜੇ, ਅੱਖਾਂ ਨਹੀਂ ਖੋਲ ਰਹੇ, ਕੁਝ ਬੋਲ ਨਹੀਂ ਰਹੇ, ਉਹ ਰੇਲਿੰਗ ਹਿਲਾ ਰਹੇ ਨੇ ਹੱਥ ਨਾਲ।
ਹੂੰ ਹੂੰ ਅੱਛਾ,
ਹਾਂਜੀ ਹਾਂ। ਉਸ ਤੋਂ ਬਾਅਦ ਫਿਰ ਥੋੜਾ ਥੋੜਾ ਫਰਕ ਪੈਂਦਾ।
ਤੁਹਾਡੀ ਫੀਲਿੰਗਸ ਕੀ ਸੀ ਉਸ
ਮੀਨਸ ਕਿ ਠੀਕ ਹੋ ਰਹੇ ਨੇ, ਠੀਕ ਹੋ ਗਏ।
ਖੁਸ਼ੀ ਹੋਈ ਬਹੁਤ ਜ਼ਿਆਦਾ।
ਖੁਸ਼ੀ, ਬਹੁਤ ਖੁਸ਼ੀ ਹੋਈ।
ਹਾਂ,
ਹਾਂਜੀ ਹਾਂ। ਫਿਰ ਮਤਲਬ ਹਰ ਰੋਜ਼ ਥੋੜਾ ਥੋੜਾ ਫਰਕ ਪੈਂਦਾ ਜਾਂਦਾ। ਜਿਵੇਂ ਫਿਰ ਜੋ ਬੋਲਣਾ ਸ਼ੁਰੂ ਕੀਤਾ ਨਾ ਇਹਨੇ, ਮੈਨੂੰ ਪਛਾਣਦੇ ਨਹੀਂ ਸੀਗੇ ਕਿਸੇ ਨੂੰ ਵੀ, ਤਾਂ ਇੰਗਲਿਸ਼ ਜਾਂ ਹਿੰਦੀ ਬੋਲਦੀ ਸੀ
ਉਹ ਕੀ ਕਾਰਨ ਹੈ? ਤੁਸੀਂ ਤਾਂ ਪੰਜਾਬੀ ਬੋਲਦੇ ਹੋ।
ਉਹ। ਮੈਂ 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 ਪੁੱਛਿਆ, ਸਾਨੂੰ ਤਾਂ ਹਿੰਦੀ ਆਉਂਦੀ ਨਹੀਂ ਜੀ।
ਹਾਂ।
ਮੈਂ ਮੈਂ ਡਾਕਟਰ ਨੂੰ ਪੁੱਛਿਆ ਵੀ ਡਾਕਟਰ ਸਾਹਿਬ, ਇਹਨੂੰ ਪੰਜਾਬੀ ਭੁੱਲ ਗਈ ਹੈ ਤੇ ਹਿੰਦੀ ਜਾਂ ਇੰਗਲਿਸ਼ ਬੋਲਦੇ ਨੇ।
ਹੂੰ ਹੂੰ
ਉਹ ਕਹਿੰਦੇ ਜਦੋਂ ਬੰਦਾ ਕੋਮੇ 'ਚ ਹੁੰਦਾ ਨਾ, ਉਹਨਾਂ ਨੂੰ ਸੁਣਾਈ ਸਭ ਕੁਝ ਦਿੰਦਾ, ਉਹ ਰਿਸਪੌਂਸ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਅੱਖਾਂ ਨਹੀਂ ਝਪਕਦੀਆਂ ਸੀਗੀਆਂ, ਬਾਕੀ ਰਿਸਪੌਂਸ ਸੁਣਦੇ ਹੁੰਦੇ ਨੇ।
ਹੂੰ
ਉਹ ਕਹਿੰਦੇ ਸੀ ਇੱਥੇ ਇੰਗਲਿਸ਼ ਜਾਂ ਹਿੰਦੀ ਬੋਲਦੇ ਸੀਗੇ ਤਾਂ ਉਹੀ ਸੁਣਾਈ ਦਿੰਦਾ ਸੀ ਇਹਨਾਂ ਨੂੰ, ਇਹਨਾਂ ਕੋਲ ਕਿਹੜਾ ਹੈ ਕੋਈ ਪੰਜਾਬੀ ਬੋਲਦਾ ਸੀ।
ਹੂੰ ਹੂੰ
ਉਹ ਤਾਂ ਕਰਕੇ ਹਿੰਦੀ ਤੇ ਉਹ ਬੋਲਦੇ ਨੇ, ਕੋਈ ਨਹੀਂ ਪੰਜਾਬੀ ਬੋਲਣ ਲੱਗ ਜਾਣਗੇ।
ਅੱਛਾ, ਮੈਂ ਸਰ ਨਾਲ ਵੀ ਗੱਲ ਕਰੂੰਗਾ, ਪਰ ਮੈਮ ਇਸੀ ਸਥਿਤੀ ਦੇ ਵਿੱਚ ਰਾਜਵੀਰ ਜਵੰਦਾ ਨੇ ਇਸ ਵੇਲੇ ਪੰਜਾਬੀ ਸਿੰਗਰ ਨੇ, ਬਿਲਕੁਲ ਸੇਮ ਸਟੇਜ ਹੈ, ਹਾਲਾਂਕਿ ਉਹਨਾਂ ਨੂੰ ਸਪਾਈਨ ਇੰਜਰੀਜ਼ ਨੇ, ਠੀਕ ਹੈ, ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਅਰਦਾਸਾਂ ਮੈਂ ਕਹਿੰਦਾ ਕੋਈ
ਹਾਂ, ਉਹਨਾਂ ਨੂੰ ਸੁਣਾਈ ਦਿੰਦੇ ਨੇ। ਮੈਂ ਉਹੀ ਕਹਿ ਰਹੀ ਹਾਂ ਬੇਟੇ, ਅਰਦਾਸਾਂ ਹੀ ਕੰਮ ਲਿਆਉਣਗੀਆਂ।
ਹੂੰ
ਡਾਕਟਰ ਵੀ ਚਲੋ ਆਪਣੀ ਪੂਰੀ ਵਾਹ ਲਾ ਰਹੇ ਨੇ, ਪਰ ਅਰਦਾਸਾਂ ਦੇਖੋ, ਅਰਦਾਸ ਕਿਸੇ ਤਾਂ ਰੱਬ ਸੁਣਦਾ ਹੀ ਹੈ।
ਹੂੰ
ਹੁਣ ਈਵਨ ਮੈਂ ਵੀ ਜਦੋਂ ਹੀ ਮੈਂ ਖੋਲਦੀ ਹਾਂ, ਮੈਂ ਸਿਰਫ ਹਾਲ ਚਾਲ ਦੇਖਣ ਲਈ, ਉਹਨੇ ਵੀ ਕੋਈ ਨਵੀਂ ਇਹੋ ਜਿਹੀ ਅਪਡੇਟ ਕਿੱਦਾਂ ਮਾੜੀ ਨਾ ਅਪਡੇਟ ਨਾ ਹੋਵੇ, ਉਦੋਂ ਕਹਿੰਦਾ ਬਾਬਾ ਜੀ ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੋ।
ਹੂੰ ਤੁਹਾਨੂੰ ਕੀ ਲੱਗਦਾ ਰਾਜਵੀਰ ਜਵੰਦਾ?
ਮੈਨੂੰ ਲੱਗਦਾ ਵੀ ਉਹ ਠੀਕ ਹੋ ਜਾਣਗੇ। ਮੇਰਾ ਮੇਰਾ ਮਨ ਕਦੇ ਇਹ ਨਹੀਂ ਕਿਹਾ ਵੀ ਕੱਲ ਵੀ ਜਿਵੇਂ ਅਸੀਂ ਬੈਠੇ ਸੀ ਕਿਤੇ ਮੇਰੀਆਂ ਫਰੈਂਡਸ ਨਾਲ, ਉਹ ਕਹਿੰਦੇ ਵੀ ਨਹੀਂ ਉਹ ਤਾਂ ਸਪਾਈਨ ਵੀ ਉਹ ਹੈ।
ਹੂੰ
ਮੈਂ ਕਿਹਾ ਨਹੀਂ ਠੀਕ ਹੋਣਗੇ। ਮੈਂ ਕਦੇ ਨਹੀਂ ਸੋਚਿਆ ਕਿ ਇਹਨਾਂ ਨੂੰ ਕੁਝ ਹੋ ਜਾਊਗਾ।
ਤੁਹਾਡਾ ਦਿਲ ਕਰਦਾ ਮਿਸਿਸ ਜਵੰਦਾ ਜਾਂ ਉਹਦੀ ਮਾਂ ਨੂੰ ਮਿਲਣ?
ਬਿਲਕੁਲ ਦਿਲ ਕਰਦਾ।
ਅਗਰ ਉਹ ਤੁਹਾਨੂੰ ਮਿਲਣ ਤਾਂ ਬਹੁਤ ਊਰਜਾ ਮਿਲੇਗੀ।
ਹਾਂ ਹਾਂ ਹਾਂ, ਮੈਂ ਕੱਲ ਨੂੰ ਬੇਟੀ ਨੇ ਆ ਜਾਣਾ, ਮੈਂ ਫਿਰ ਪਰਸੋਂ ਨੂੰ ਸੋਚੂੰ ਕਿ ਮੈਂ ਜਾ ਕੇ ਆਵਾਂ ਉਹਨਾਂ ਕੋਲ।
ਹੂੰ ਅੱਛਾ ਗਰੇਵਾਲ ਸਾਹਿਬ, ਜਦੋਂ ਜੀਵਨ ਸਾਥੀ ਇਸ ਤਰ੍ਹਾਂ ਦਾ ਰੋਲ ਅਦਾ ਕਰਦਾ ਹੈ ਤਾਂ ਖੁਸ਼ੀ ਤਾਂ ਹੁੰਦੀ ਹੈ।
ਮੈਨੂੰ ਤਾਂ ਖੁਸ਼ੀ ਹੋਣੀ ਹੈ ਡੈਫੀਨਿਟਲੀ।
ਹਾਂ। ਹੂੰ
ਮੈਂ ਦੋ ਦੋ ਢਾਈ ਮਹੀਨੇ ਬਾਅਦ ਜਦੋਂ ਵੀ ਬਾਹਰ ਆ ਗਿਆ ਕੋਮੇ ਚੋਂ ਤੇ ਥੋੜੀ ਮੋਟੀ ਆਸੇ ਪਾਸੇ ਦੇਖਣ ਲੱਗ ਗਿਆ, ਤਾਂ ਮੈਨੂੰ ਇਹਦੇ ਨਾਲ ਹੀ ਸਿੰਪਥੀ ਰਹੀ ਕਿ ਵੀ ਇਹਨੇ ਦੋ ਮਹੀਨੇ
ਹੂੰ ਹੂੰ
ਮਤਲਬ ਪਛਾਣਦੇ ਨਹੀਂ ਸੀਗੇ,
ਜੋ ਵੀ
ਹੂੰ ਅੱਛਾ,
ਉਹ ਉਹ ਬਾਅਦ ਦੀ ਗੱਲ ਹੈ। ਹਾਂ ਹਾਂ ਹਾਂ, ਤੇ ਹੁਣ ਵੀ ਕਹਿੰਦੇ ਨੇ ਮੇਰੀ ਨਰਸ ਵੀ ਹੈ, ਮੇਰੀ ਵਾਈਫ ਵੀ ਹੈ।
ਹਾਂ, ਅੱਛਾ,
ਮੈਂ ਅੱਜ ਤੱਕ ਮੈਂ ਗੋਲੀਆਂ ਆਪਣੇ ਆਪ ਨਹੀਂ ਕਦੇ ਲਈਆਂ, ਇਹਨੇ ਹੀ ਦੇਣੀਆਂ ਨੇ, ਸੁਬਾਹ ਦੀਆਂ ਵੀ, ਫਿਰ ਦੁਪਹਿਰ ਦੀਆਂ, ਫਿਰ ਰਾਤ ਦੀਆਂ। ਮੈਂ ਮੈਨੂੰ ਨਹੀਂ ਪਤਾ ਕਿਹੜੀ ਗੋਲੀ ਹੈ।
ਕਿਹੜੀ ਦਵਾਈ ਖਾ ਰਹੇ ਨੇ ਕੁਛ ਨਹੀਂ ਪਤਾ।
ਅੱਜ ਤੱਕ ਮੈਨੂੰ ਇਹ ਨਹੀਂ ਪਤਾ ਮੇਰੀ ਤਨਖਾਹ ਕਿੰਨੀ ਹੈ, ਕਿਉਂਕਿ ਮੈਂ ਜਿੰਨੀ ਤਨਖਾਹ ਹੋਣੀ ਇਹਨੂੰ ਫੜਾਉਣੀ। ਮੈਨੂੰ ਕਈ ਵਾਰ ਇਹ ਇਹ ਕਹਿੰਦੇ ਤੁਸੀਂ ਦੇਖ ਤਾਂ ਲਓ ਕਿੰਨੇ ਗਿਣ ਲਓ। ਮੈਂ ਕਿਹਾ ਵੀ ਜਦੋਂ ਤੈਨੂੰ ਫੜਾ ਹੀ ਦਿੱਤੇ, ਗਿਣਨਾ ਕੀ ਹੈ, ਤੂੰ ਹੀ ਗਿਣਨੇ, ਤੂੰ ਹੀ ਖਰਚ ਕਰਨੇ ਨੇ।
ਪਰਫੈਕਟ ਮੈਚ ਹੈ ਜੀ।
ਹਾਂਜੀ,
ਕਹਿੰਦੇ ਰੱਬ ਜੋੜੀਆਂ ਉੱਪਰੋਂ ਬਣਾ ਕੇ ਭੇਜਦਾ, ਇਹ ਉੱਪਰ ਵਾਲੀ ਜੋੜੀ ਹੈ।
ਚਲੋ ਆ ਤਾਂ ਆਫ the record ਗੱਲ ਕਰਦੇ ਹਾਂ ਜੀ ਆਪਾਂ।
ਹਾਂ ਹਾਂ ਹਾਂ।
ਮੈਂ ਬੱਚਿਆਂ ਦੇ ਵਿਆਹ ਕੀਤੇ ਨੇ, ਮੈਂ ਘਰ ਪਾਏ ਨੇ, ਮੈਨੂੰ ਘਰ ਪਾਉਣ ਦਾ ਬਹੁਤ ਸ਼ੌਕ ਹੈ।
ਹੂੰ ਹੂੰ ਅੱਛਾ,
ਹਾਂਜੀ, ਮੈਂ ਆਪ ਹੀ ਡਿਜ਼ਾਈਨਿੰਗ ਕਰਦੀ ਹਾਂ, ਆਪ ਹੀ ਮੈਂ। ਤਾਂ ਇਹਨਾਂ ਨੇ ਪੁੱਛਿਆ ਕਦੇ,
ਮੈਂ ਇਹ ਨਹੀਂ ਪ- ਪਤਾ ਕੀਤਾ ਵੀ ਕਿੰਨੀਆਂ ਇੱਟਾਂ।
ਕਿਉਂਕਿ ਮੇਰੇ ਪੇਰੈਂਟਸ ਦੀ ਜ਼ਮੀਨ ਕਾਫੀ ਸੱਤਰ ਕਿੱਲੇ ਜ਼ਮੀਨ ਸੀਗੀ।
ਹੂੰ
ਇਹਨਾਂ ਨੇ ਪੁੱਛਿਆ ਵੀ ਕਿੱਥੋਂ ਪੈਸਾ ਲਿਆ ਰਹੀ ਹੈ, ਕਿੱਥੋਂ ਪਾ ਰਹੀ ਹੈ, ਕੀ ਕਰ ਰਹੀ ਹੈ। ਨਾ ਮੈਨੂੰ ਕਦੇ ਇਸ ਗੱਲ ਤੋਂ ਰੋਕਿਆ।
ਹੂੰ
ਪਤਾ ਲੱਗ ਜਾਂਦਾ ਦੇਖੋ ਵੀ ਮੇਰਾ ਜੀਵਨ ਸਾਥੀ ਕਿਦਾਂ ਦਾ ਹੈ।
ਹੂੰ ਹੂੰ
ਫਿਰ ਰੋਕ ਟੋਕ ਤਾਂ ਹੁੰਦੀ ਨਹੀਂ, ਜੇ ਜੇ ਘਰ ਬਣਾਉਣ ਵਾਲਾ ਫਿਰ ਰੋਕ ਟੋਕ ਹੁੰਦੀ ਨਹੀਂ, ਜੇ ਉਜਾੜਨ ਵਾਲਾ ਫਿਰ ਹੁੰਦੀ ਹੈ।
ਬਹੁਤ ਬਹੁਤ। ਗਰੇਵਾਲ ਸਾਹਿਬ, ਜਦੋਂ ਤੁਸੀਂ ਉੱਥੋਂ ਆ ਗਏ, ਹਸਪੀਟਲ ਤੋਂ ਆ ਗਏ, ਉਸ ਤੋਂ ਬਾਅਦ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਫੇਸ ਕੀਤੀ ਹੈ?
ਨਹੀਂ, ਐਕਚੁਅਲੀ ਨੌਕਰੀ ਦੇ ਵਿੱਚ ਜੇ- ਜਿਵੇਂ ਡਾਕਟਰ ਕਹਿੰਦੇ ਵੀ ਇਹ ਨੌਕਰੀ ਨਹੀਂ ਕਰ ਸਕਦੇ, ਇਹ ਤਾਂ ਗੱਲ ਮੈਂ ਕਦੇ ਸੋਚੀ ਨਹੀਂ।
ਹੂੰ
ਮੈਂ ਜਦੋਂ ਆ ਗਿਆ, ਮੈਂ ਉਦਾਂ ਹੀ ਸ਼ੁਰੂ ਕਰ ਲਈ ਜਿੱਦਾਂ ਪਹਿਲਾਂ ਨੌਕਰੀ ਕਰਦਾ ਸੀ।
ਹੂੰ
ਉਸ ਤੋਂ ਬਾਅਦ ਮੈਂ ਐਸਪੀ ਤੋਂ ਕਮਾਂਡੈਂਟ ਲੱਗਿਆ, ਜਿਹੜੀ ਬਟਾਲੀਅਨ 'ਚ ਮੈਂ ਐਕਸੀਡੈਂਟ ਹੋਈ ਉਹਦਾ ਕਮਾਂਡੈਂਟ ਲੱਗਿਆ।
ਹੂੰ ਹੂੰ
ਫਿਰ ਮੈਂ ਡੀਆਈਜੀ ਰਿਹਾ ਉੱਥੇ ਹੀ ਪੀਏਪੀ 'ਚ ਹੀ।
ਹੂੰ ਹੂੰ
ਫਿਰ ਕਮਾਂਡੋ ਦਾ ਵੀ ਮੈਂ ਡੀਆਈਜੀ ਰਿਹਾ।
ਹੂੰ
ਫਿਰ ਜਲੰਧਰ ਰੇਂਜ ਦਾ ਡੀਆਈਜੀ ਰਿਹਾ, ਫਰੀਦਕੋਟ ਰੇਂਜ ਦਾ ਡੀਆਈਜੀ ਰਿਹਾ।
ਹੂੰ ਹੂੰ
ਫਿਰ ਮੈਂ ਆਈਜੀ ਬਣ ਕੇ ਇੱਥੇ ਲੱਗਿਆ ਜੀਆਰਪੀ 'ਚ, ਰੇਲਵੇ ਪੁਲਿਸ 'ਚ, ਔਰ ਢਾਈ ਪੌਣੇ ਤਿੰਨ ਸਾਲ ਨੌਕਰੀ ਕਰਕੇ ਰਿਟਾਇਰ ਇੱਥੋਂ ਹੋਇਆ।
ਹੂੰ ਹੂੰ ਆਈਜੀ ਸਾਹਿਬ ਰਿਟਾਇਰ ਹੋਏ?
ਹਾਂ, ਆਈਜੀ ਦੋ ਹਜ਼ਾਰ ਨੌ 'ਚ ਹੋਇਆ ਮੈਂ ਰਿਟਾਇਰ। ਇਹ ਨੱਬੇ 'ਚ ਐਕਸੀਡੈਂਟ ਹੋਇਆ ਸੀ। ਮੈਂ ਛਿਆਨਵੇਂ ਤੋਂ ਅਸਲ ਕੰਮ ਸ਼ੁਰੂ ਕਰ ਦਿੱਤਾ ਸੀ।
ਅੱਛਾ ਮੈਮ, ਕਿੰਨਾ ਪੀਰੀਅਡ ਸੀਗਾ ਇਹ ਜਿਹੜਾ ਇਹਨਾਂ ਦਾ ਸੱਟ ਪੇਟ ਵਾਲਾ ਰਿਹਾ?
ਵੈਸੇ ਤਾਂ ਸਾਲ
ਹੂੰ
ਕਿ ਤੁਰ ਤਰ ਨਹੀਂ ਸਕਦੇ ਸੀਗੇ। ਫਿਰ ਪਲਸਤਰ ਲੱਗਿਆ ਹੋਇਆ ਸੀ ਲੱਤ ਤੇ, ਤੇ ਥਾਈ ਫ੍ਰੈਕਚਰ ਸੀਗਾ।
ਹੂੰ ਹੂੰ
ਬਾਕੀ ਨਿੱਕੇ ਨਿੱਕੇ ਇੰਜਰੀਜ਼ ਹੋਰ ਮਤਲਬ ਕਾਫੀ ਸੀਗੀਆਂ।
ਹੋਸ਼ 'ਚ ਆਉਣ ਤੋਂ ਬਾਅਦ ਵੀ ਦਿੱਕਤਾਂ ਰਹੀਆਂ?
ਹਾਂਜੀ, ਹਾਂ ਹਾਂ ਹਾਂ, ਜਿਵੇਂ ਅੰਗੂਠਿਆਂ ਦੇ ਨੇਲ ਖਰਾਬ ਹੋ ਗਏ।
ਹੂੰ
ਉਹ ਮੈਨੂੰ ਸਗੋਂ ਡਾਕਟਰ ਇੱਥੇ ਸੀ ਪਰਟੀਕਲ ਸੇ ਡਰਾਤਾ ਦਿੱਤਾ ਸੀ, ਕਹਿੰਦਾ ਮੈਡਮ ਪਤਾ ਨਹੀਂ ਕਿਹਦਾ ਕਿਹਦਾ ਖੂਨ ਲੱਗਿਆ, ਕੋਈ ਹੋਰ ਪ੍ਰੋਬਲਮ ਨਾ ਆ ਜਾਏ।
ਹੂੰ
ਉਦੋਂ ਮੈਂ ਘਬਰਾ ਗਈ ਸੀ।
ਅੱਛਾ।
ਹਾਂ ਹਾਂ ਹਾਂ, ਤੇ ਬਾਕੀ ਉਹ ਆਪਰੇਸ਼ਨ ਕੀਤਾ, ਉਹ ਵੀ ਠੀਕ ਨੇ।
ਅੱਛਾ ਮੈਮ, ਹੁਣ ਲੋਕ ਬਹੁਤ ਆਉਂਦੇ ਨੇ, ਬਹੁਤ ਮਿਲਣ ਜਾਂਦੇ ਨੇ ਰਾਜਵੀਰ ਜਵੰਦਾ ਦੇ ਮਦਰ ਨੂੰ, ਉਹਨਾਂ ਦੀ ਵਾਈਫ ਨੂੰ, ਤਾਂ ਗੱਲ ਹਰ ਕੋਈ ਚੜ੍ਹਦੀ ਕਲਾ ਦੀ ਕਰ ਰਿਹਾ ਹੈ, ਪਰ ਸੁੱਖ ਸੁਨੇਹਾ ਅਜੇ ਨਹੀਂ ਆਇਆ।
ਹੂੰ ਹੂੰ
ਅੱਜ ਅੱਠਵਾਂ ਦਿਨ ਹੋ ਗਿਆ।
ਕੱਲ ਮੈਂ ਮਿਸਟਰ ਪਿਆਰੇ ਲਾਲ ਗਰਗ ਦੀ ਸੁਣ ਰਹੀ ਸੀ, ਉਹ ਕਹਿੰਦੇ ਛੇ ਮਹੀਨਿਆਂ ਬਾਅਦ ਬੰਦਾ ਮੇਰੇ ਕੋਲੋਂ ਕੋਮੇ ਚ ਉੱਠਿਆ ਸੀਗਾ, ਠੀਕ ਠਾਕ ਹੈ। ਕਹਿੰਦੇ ਛੇ ਮਹੀਨੇ ਬਾਅਦ,
ਹੂੰ
ਕਹਿੰਦੇ ਠੀਕ ਠਾਕ ਹੈ। ਜਦੋਂ ਕਹਿੰਦੇ ਫਿਰ ਮੈਂ ਰਜਿਸਟਰਾਰ ਸੀਗਾ, ਫਿਰ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਸੀ ਐਡਮਿਸ਼ਨ ਲਈ।
ਹੂੰ ਅੱਛਾ।
ਜਸਟ ਇਮੇਜਿਨ, ਸੋਚ ਸਕਦੇ ਹਾਂ। ਦੇਖੋ ਅਰਦਾਸਾਂ 'ਚ ਕਿਹੜੀ ਤਾਕਤ ਨਹੀਂ ਹੈ।
ਵੈਸੇ ਪੰਜਾਬੀ ਰੱਬ ਨਾਲ ਲੜਨਾ ਜਾਣਦੇ ਆ।
ਬਿਲਕੁਲ ਬਿਲਕੁਲ ਲੜਨਾ ਜਾਣਦੇ ਨੇ। ਬਾਕੀ will power ਮੇਰਾ ਖਿਆਲ ਹੈ ਉਸ ਬੱਚੇ ਜ਼ਰੂਰ ਸਟਰੋਂਗ ਹੋਊਗੀ।
ਹੂੰ ਜਾਓਗੇ ਮਿਲਣ?
ਮੈਂ ਜਾਊਂਗੀ,
ਮੈਨੂੰ ਲੱਗਦਾ ਤੁਹਾਨੂੰ ਜਾਣਾ ਚਾਹੀਦਾ, ਤੁਸੀਂ ਐਗਜ਼ਾਮਪਲ ਹੋ।
ਮੈਂ ਜਾਊਂਗੀ, ਮੈਂ ਜਾਊਂਗੀ। ਮੈਂ ਬੇਟੀ ਨੇ ਕੱਲ ਨੂੰ ਆ ਜਾਣਾ, ਉਸ ਤੋਂ ਫਿਰ ਅਸੀਂ ਜਾਵਾਂਗੇ।
ਹੂੰ ਤੇ ਗਰੇਵਾਲ ਸਾਹਿਬ, ਅਗਰ ਮੈਮ ਜਾਂਦੇ ਨੇ ਤਾਂ ਬਿਲਕੁਲ, ਕਿਉਂਕਿ ਬਹੁਤ ਪੋਜ਼ਿਟਿਵ ਸਾਈਨ ਹੈ।
ਨਹੀਂ ਨਹੀਂ ਜਾਣਾ, ਮੈਂ ਤਾਂ ਰੋਕਿਆ ਨਹੀਂ, ਮੈਂ ਤਾਂ ਕੱਲ੍ਹ ਦਾ ਕਹੀ ਜਾਂਦਾ ਵੀ ਤੂੰ
ਹੂੰ
ਇਹ ਇਹ ਨਾ ਮਤਲਬ ਗਾਣੇ ਗੁਣੇ ਨਹੀਂ ਸੁਣਦੇ
ਜਾਣਾ ਚਾਹੀਦਾ।
ਹੂੰ
ਮੈਨੂੰ ਮੈਨੂੰ ਕੋਈ
ਨਾ, ਇਹਨਾਂ ਨੂੰ ਪਤਾ ਸੀ ਉਹਨਾਂ ਦਾ,
ਹੂੰ
ਮੈਂ ਗੁਰਦਾਸ ਮਾਨ ਜਿਹੜਾ ਹੈ ਨਾ, ਉਹ ਮੇਰੇ ਪੜ੍ਹਦਾ ਰਿਹਾ ਇੱਕ ਕਲਾਸ ਪਿੱਛੇ ਸੀ।
ਉਹ ਇਹਨਾਂ ਨਾਲ ਪੜ੍ਹਦੇ ਸੀਗੇ,
ਅੱਛਾ, ਗੁਰਦਾਸ ਮਾਨ ਤੁਹਾਡੇ ਨਾਲ ਪੜ੍ਹੇ।
ਹਾਂ, ਇੱਕ ਕਲਾਸ ਪਿੱਛੇ। ਉਹਨੂੰ ਗਾਉਣ ਤੇ ਮੈਂ ਹੀ ਲਾਇਆ ਇਸ ਸਟੇਜ ਤੇ।
ਅੱਛਾ ਅੱਛਾ।
ਉਹ ਪਹਿਲਾਂ ਸੰਗਦਾ ਸੀ ਕਿ ਵੀ ਮੇਰੇ ਕੋਲ ਸਟੇਜ ਤੇ ਨਹੀਂ ਗਾਇਆ ਜਾਂਦਾ।
ਹੂੰ
ਸਾਡੇ ਨਾਲ ਕਮਰੇ 'ਚ ਬੈਠੇ ਗਾ ਗੂ ਲੈਂਦਾ ਸੀ, ਹੋਸਟਲ 'ਚ ਰਹਿੰਦੇ ਸੀ ਅਸੀਂ ਫਿਜ਼ੀਕਲ ਕਾਲਜ ਦੇ, ਤੇ ਉੱਥੇ ਅਸੀਂ ਗਾਣੇ ਉਹਦੇ ਬਹੁਤ ਸੁਣਦੇ ਸੀ।
ਹੂੰ ਹੂੰ
ਕਦੇ ਕਦੇ ਡਰਿੰਕ ਵੀ ਪੀ ਲੈਂਦੀ ਸ਼ਾਮ ਨੂੰ, ਫਿਰ ਬਹੁਤ ਸੁਣਦੇ ਸੀਗੇ।
ਅੱਛਾ ਜੀ।
ਤੇ ਉਹ ਫੇਰ ਉਹਨੂੰ ਉਹ ਕਹਿੰਦਾ ਮੈਂ ਸਟੇਜ ਤੇ ਨਹੀਂ। ਫਿਰ ਇੱਕ ਦਿਨ ਉਹਨੂੰ ਕਾਲਜ ਸਾਰਾ ਇਕੱਠਾ ਕਰਕੇ ਨਾ ਉੱਥੇ ਗਰਾਊਂਡ ਦੇ ਵਿੱਚ ਉੱਥੇ ਸਟੇਜ ਲਾਈ, ਉੱਥੇ ਉਹਨੂੰ ਫਿਰ ਇੱਕ ਅੱਧਾ ਪੈਗ ਪੁਗ ਦੇ ਕੇ ਉਹਨੂੰ ਸਟੇਜ ਤੇ ਚਾੜਿਆ।
ਹੂੰ
ਉਸ ਤੋਂ ਬਾਅਦ ਉਹ ਸੱਤਰ, ਇਹ ਇਕਹੱਤਰ ਦੀ ਗੱਲ ਹੈ ਜਦੋਂ ਉਹਨੇ ਪਹਿਲੀ ਵਾਰ ਸਟੇਜ ਤੇ ਗਾਇਆ ਸੀ।
ਉੱਨੀ ਸੌ ਇਕਹੱਤਰ ਚ,
ਹੁਣ ਹੋ ਗਿਆ ਦੋ ਹਜ਼ਾਰ ਪੱਚੀ, ਤੇ ਉਹ ਮੇਰਾ ਸੱਤਰ ਸੱਤਰ ਸਾਲ ਦੇ ਨੇੜੇ ਹੋ ਗਏ ਉਹਨੂੰ ਗਾਉਂਦੇ ਨੂੰ।
ਛੱਬੀ ਪੱਚੀ ਹੋ ਗਿਆ ਜੀ। ਹਾਂ
ਤੇ ਜਦੋਂ ਦਾ ਜਿਵੇਂ ਉਹ ਚੱਲਿਆ ਸੀ ਉਦਾਂ ਹੀ ਅੱਜ ਗਾ ਰਿਹਾ।
ਹਾਂ
ਉਹ ਕੋਈ ਹੁਣ ਉਹਦਾ ਡਾਊਨਫਾਲ ਕਿਉਂ ਹੋਈ ਹੈ ਇਹ ਮੈਨੂੰ ਨਹੀਂ ਪਤਾ, ਪਰ ਉਹ ਹਾਲੇ ਵੀ ਅੱਛਾ ਗਾਉਂਦਾ।
ਹੂੰ ਹੂੰ ਹਜੇ ਵੀ ਕਈਆਂ ਨਾਲੋਂ,
ਹਾਂ ਹਾਂ, ਕਈਆਂ ਨੂੰ ਹੈ ਹੀ ਅੱਛਾ।
ਉਸ ਤਰ੍ਹਾਂ ਉਸ ਤਰ੍ਹਾਂ ਚੱਲੇ ਜਾ ਰਹੇ ਨੇ।
ਹਾਂ, ਉਸੇ ਤਰ੍ਹਾਂ ਚੱਲੇ ਜਾ ਰਿਹਾ।
ਹਮ ਉਹ ਇਹਨਾਂ ਨੂੰ ਬਹੁਤਾ ਪਤਾ ਨਹੀਂ, ਇਹਨਾਂ ਨੂੰ
ਤੇ ਉਹ ਮੈਨੂੰ ਗਾਉਣ ਵਾਲਿਆਂ ਨਾਲ ਕੋਈ ਹੈ ਨਹੀਂ ਸੀ, ਮੈਨੂੰ ਜਵੰਦੇ ਦਾ ਨਹੀਂ ਪਤਾ ਸੀ
ਹੂੰ
ਵੀ ਨਹੀਂ ਪਤਾ ਸੀ।
ਮੈਨੂੰ।
ਉਹ ਤਾਂ ਮੈਂ ਦੱਸਿਆ, ਮੈਂ ਕਿਹਾ ਗੁਰਿੰਦਰ ਇਸ ਬੱਚੇ ਦਾ ਨਾ ਬੜਾ ਐਕਸੀਡੈਂਟ। ਮੈਂ ਵੀ ਇਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਜਦੋਂ ਉਹਦੇ ਨਾਲ ਗਾਣਾ ਸੁਣ ਦਿੱਲੀਏ, ਹਾਂ, ਉੱਥੋਂ ਮੈਨੂੰ ਜ਼ਿਆਦਾ ਮਤਲਬ ਅੱਛਾ ਲੱਗਿਆ ਬੜੀ ਆਵਾਜ਼ ਦੇ ਵਿੱਚ ਉਹ।
ਹਾਂ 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 ਹੂੰ ਹੂੰ ਨਾਨ ਕੰਟਰੋਵਰਸ਼ੀਅਲ ਸਿੰਗਰ ਹੈ, ਜਿਹਦੀ ਕੋਈ ਕੰਟਰੋਵਰਸੀ ਨਹੀਂ ਰਹੀ।
ਤੇ ਉਸ ਤੋਂ ਬਾਅਦ ਫਿਰ ਸਿੰਗਰ ਹੈ ਬਿਲਕੁਲ। ਹਾਂ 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 ਹਾਂ।
ਹੂੰ
ਜਿਹੜੇ ਮੇਰਾ ਖਿਆਲ ਜਿਹੜੇ ਸ਼ੌਕ ਨੇ ਨਾ, ਇਹ ਥੋੜੇ ਜਿਹੇ ਬੱਚੇ ਵੱਡੇ ਹੋ ਜਾਣ ਫਿਰ ਫਿਰ ਵੈਸੇ ਉਹ ਉਹ ਇਹ ਸ਼ੁਰੂ ਹੋਈ ਜਾਂਦੇ, ਫਿਰ ਸ਼ੌਕ ਰਹਿੰਦੇ ਨਹੀਂ ਹਨਾ।
ਹੂੰ
ਸ਼ੌਕ ਬੜੇ ਉਹ ਸੀਗੇ ਥੋੜੇ ਜਿਹੇ,
ਉਹ ਬਾਈਕ ਰਾਈਡਰ ਹੈ ਮੈਮ, ਪੈਂਤੀ ਲੱਖ ਤੀਹ ਲੱਖ ਦੀ ਬਾਈਕ।
ਉਹ ਮਤਲਬ ਖਤਰੋਂ ਕੇ ਖਿਲਾੜੀ ਵਾਲੇ ਸ਼ੌਕ ਸ਼ੌਕ ਸੀਗੇ।
ਹਾਂ,
ਹਾਂ ਹਾਂ।
ਤਾਂ ਤੁਸੀਂ ਕੁਝ ਅਰਦਾਸ ਕਰਨਾ ਚਾਹੋ?
ਮੈਂ ਤਾਂ ਅਰਦਾਸ ਬੇਟਾ ਆਪਣੇ ਦਿਨ ਚ ਕਿੰਨੀ ਵਾਰ ਕਰਦੀ ਹਾਂ, ਜਦੋਂ ਵੀ ਮੈਂ ਆਪਣਾ ਫੋਨ ਖੋਲਦੀ ਹਾਂ ਮੈਂ ਉਸ ਬੱਚੇ ਦੀ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਇਸ ਬੱਚੇ ਤੇ ਮਿਹਰ ਭਰੇ ਹੱਥ ਰੱਖੋ। ਕਈ ਵਾਰ ਕਈ ਵਾਰ ਮੇਰਾ ਕੱਲੀ ਦਾ ਬੈਠੀ ਦਾ ਨਾ ਜੀ ਮੈਂ ਗਲਾ ਭਰ ਆਉਂਦਾ ਹੈ, ਕਿਉਂਕਿ ਮੇਰੇ ਨਾਲ ਇਹ ਹਾਦਸਾ ਵਾਪਰਿਆ ਹੈ ਨਾ ਜੀ,
ਹਾਂ, ਆਪਣੀਆਂ ਤਕਲੀਫਾਂ ਯਾਦ ਆ ਜਾਂਦੀਆਂ।
ਤਕਲੀਫਾਂ ਯਾਦ ਆ ਜਾਂਦੀਆਂ ਨੇ।
ਹਾਂ, ਬੰਦਾ ਕਹਿੰਦੇ ਆਪਣਿਆਂ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ।
ਹੂੰ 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 ਬਿਲਕੁਲ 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 ਬਿਲਕੁਲ। ਮੈਂ ਮੈਂ ਤਾਂ ਇਹ ਸੁਨੇਹਾ ਦੇਵਾਂਗੀ ਵੀ ਉਹਨਾਂ ਦੀ ਫੈਮਿਲੀ ਨੂੰ ਪੋਜ਼ਿਟਿਵ ਰਹਿਣਾ ਚਾਹੀਦਾ।
ਤਾਂ ਹੂੰ
ਕਿਸੇ ਦੀਆਂ ਗੱਲਾਂ ਹੁਣ ਕਈ ਵਾਰ ਰਿਪ ਲਿਖਿਆ ਹੁੰਦਾ, ਉਹ ਮੈਨੂੰ ਬਹੁਤ ਭੈੜਾ ਲੱਗਦਾ ਹੈ ਨਾ।
ਹਾਂ
ਕਿਸੇ ਦੇ ਬੱਚੇ ਲਈ ਤੁਸੀਂ ਆਪਣੇ ਵਿਊਜ਼ ਲੈਣ ਦੇ ਮਾਰੇ ਤੁਸੀਂ ਬੱਚੇ ਨੂੰ ਆਏ ਕਰ ਲਿਖ ਰਹੇ ਹੋ, ਉਹਨਾਂ ਕੋਲ ਜਾ ਕੇ ਵੀ ਬੇਟਾ ਤੁਸੀਂ ਠੀਕ ਹੋ, ਤੁਸੀਂ ਉੱਠ ਖੜਨਾ ਹੈ, ਤੁਸੀਂ ਬਿਲਕੁਲ ਠੀਕ ਹੋ ਜਾਣਾ ਹੈ।
ਹਾਂ ਹੂੰ ਹਾਂ ਹਾਂ ਬਿਲਕੁਲ
ਉਹ ਤਾਂ ਜਾਂਦੇ ਹੋਣਗੇ, ਮਿਲਣ ਦਿੰਦੇ ਹੋਣਗੇ ਉਹਨਾਂ ਨੂੰ ਤਾਂ, ਹੈ ਨਾ ਜੀ। ਹਾਂ ਹਾਂ ਹਾਂ। ਤੇ ਪੋਜ਼ਿਟਿਵ ਗੱਲ ਹੀ ਕਰਨੀ ਚਾਹੀਦੀ, ਉਹਨੂੰ ਸੁਣਾਈ ਜ਼ਰੂਰ ਦਿੰਦਾ ਹੋਊ।
ਬਿਲਕੁਲ। ਇੱਕ ਆਇਆ, ਕਹਿੰਦੇ ਜਦੋਂ ਉਹਦੀ ਮਾਂ ਨੇ ਹੱਥ ਫੇਰਿਆ ਤਾਂ ਅੱਖਾਂ 'ਚ ਹੰਝੂ ਆ ਗਏ।
ਦੇਖੋ, ਵਿੱਚੇ ਕਹਿੰਦੇ ਨਹੀਂ ਹੋਇਆ।
ਨਹੀਂ ਹੋਇਆ ਕਹਿੰਦੇ। ਹੂੰ
ਦੇਖੋ, ਫਿਰ ਉਹ ਤਾਂ ਹੁਣ ਮਮਤਾ ਜਿਹੜੀ ਹੈਗੀ ਹੈ ਤਾਂ
ਹਾਂ, ਮਾਰ ਪ੍ਰਮਾਤਮਾ 'ਚ ਤਾਂ ਕੋਈ ਫਰਕ ਨਹੀਂ।
ਨੈਚੁਰਲੀ, ਹਾਂ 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 ਹਾਂ, ਉਹਦਾ ਕਿੱਦਾਂ ਅਸਰ ਹੋਇਆ ਹੋਊਗਾ।
ਹਾਂ, ਬਹੁਤ ਮਿਹਰਬਾਨੀ। ਠੀਕ ਹੈ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ।
ਹੂੰ ਹੂੰ।
ਤਾਂ ਜੀਪੀਐਸ ਗਰੇਵਾਲ ਸਾਹਿਬ ਨੇ, ਸਾਬਕਾ ਆਈਜੀ ਨੇ, ਉਹਨਾਂ ਦੇ ਮੈਸੇਜ ਸੀਗੇ। ਅਸਲ ਦੇ ਵਿੱਚ ਉਹਨਾਂ ਕੋਲ ਆਉਣ ਦਾ ਮਕਸਦ ਹੀ ਇਹੀ ਹੈ, ਲਗਭਗ ਕਰੀਬ ਡੇਢ ਮਹੀਨਾ ਤੋਂ ਵੱਧ ਇਹ ਵੈਂਟੀਲੇਟਰ ਤੇ ਰਹੇ ਨੇ ਤੇ ਦੋ ਮਹੀਨੇ ਤੋਂ ਵੱਧ ਇਹ ਕੋਮਾ ਦੇ ਵਿੱਚ ਰਹੇ ਨੇ। ਤਾਂ ਜੋ ਲੋਕ ਰਾਜਵੀਰ ਜਵੰਦਾ ਦੇ ਲਈ ਸੀ ਸ਼ਬਦ ਜਾਂ ਰਿਪ ਲਿਖਦੇ ਨੇ, ਉਹਨਾਂ ਲਈ ਮਿਸਿਸ ਗਰੇਵਾਲ ਦਾ ਕਹਿੰਦੇ ਪੋਜ਼ਿਟਿਵ ਰਹੋ। ਉਹਨਾਂ ਦੀ ਵੀ ਵਾਈਫ ਤੇ ਮਦਰ ਦੇ ਲਈ ਇਹ ਸੁਨੇਹਾ ਹੈ ਕਿ ਜਿੰਨਾ ਪੋਜ਼ਿਟਿਵ ਰਹੋਗੇ ਉਨਾ ਛੇਤੀ ਰਿਕਵਰੀ ਹੋਏਗੀ। ਅਰਦਾਸਾਂ ਕਹਿੰਦੇ ਸਭ ਕੁਝ ਕਰ ਸਕਦੀਆਂ ਨੇ। ਪੰਜਾਬੀਆਂ ਨੂੰ ਪ੍ਰਮਾਤਮਾ ਦੇ ਨਾਲ ਲੜਨਾ ਆਉਂਦਾ ਹੈ ਕਿ ਆਖਰ ਆਪਣਿਆਂ ਦੀ ਹਿਫਾਜ਼ਤ ਕਿਵੇਂ ਕਰਨੀ ਹੈ। ਲੋੜ ਹੈ ਬੀ ਪੋਜ਼ਿਟਿਵ ਰਹਿਣ ਦੀ, ਲੋੜ ਹੈ ਊਰਜਾ ਇਕੱਠੀ ਕਰਨ ਦੀ ਤਾਂ ਕਿ ਇਸ ਵੱਡੀ ਜੰਗ ਨੂੰ ਜਿੱਤਿਆ ਜਾ ਸਕੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.